ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 6ਵਾਂ ਟਿਸ਼ੂ, ਤੇ ਇਸ ਅਧਿਆਇ ਦੀ ਸੋਚੋ ਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਅਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਦੇ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਇਹਦੇ ਸਰਲ, ਕਿਉਂਕਿ ਅਸੀਂ ਪੜ੍ਹਿਆ ਪਿਛਲੇ ਵੀਡੀਓ ਵਿੱਚ ਕਿ ਸਰਲ ਟਿਸ਼ੂ, ਜਿਹੜੇ ਸਥਾਈ ਟਿਸ਼ੂ ਨੇ, ਦੋ ਕਿਸਮ ਦੇ ਹੁੰਦੇ ਨੇ, ਇੱਕ ਸਰਲ ਤੇ ਇੱਕ ਗੁੰਝਲਦਾਰ, ਠੀਕ ਹੈ। ਹੁਣ ਸਰਲ ਸਥਾਈ ਟਿਸ਼ੂ ਪੇਰਨਕਾਈਮਾ ਬਾਰੇ ਸੰਖੇਪ 'ਚ ਲਿਖੋ, ਠੀਕ ਹੈ ਨਾ। ਸਰਲ ਟਿਸ਼ੂ ਤਿੰਨ ਕਿਸਮ ਦੇ, ਕੋਲਨਕਾਈਮਾ, ਪੇਰਨਕਾਈਮਾ ਤੇ ਸਕਲੈਰਨਕਾਈਮਾ, ਠੀਕ ਹੈ। ਉਹਦੇ ਬਾਰੇ ਹੁਣ ਗੱਲ ਕਰਾਂਗੇ। ਸੋ ਪੇਰਨਕਾਈਮਾ ਸਭ ਤੋਂ ਆਮ ਕਿਸਮ ਦਾ ਸਰਲ ਸਥਾਈ ਟਿਸ਼ੂ ਹੈ। ਇਸ ਵਿੱਚ ਦੂਜੇ ਟਿਸ਼ੂਆਂ ਦੇ ਮੁਕਾਬਲੇ ਪਤਲੀ ਸੈੱਲ ਕੰਧ ਵਾਲੇ ਸਾਧਾਰਨ ਜਿਉਂਦੇ ਸੈੱਲ ਹੁੰਦੇ ਹਨ। ਸੈੱਲ ਕੰਧ ਪਤਲੀ ਹੁੰਦੀ ਹੈ ਤੇ ਸੈੱਲ ਜਿਉਂਦੇ ਹੁੰਦੇ ਹਨ, ਠੀਕ ਹੈ। ਔਰ ਇਹ ਸਭ ਤੋਂ ਜ਼ਿਆਦਾ ਆਮ ਹੈਗਾ, ਵੱਡੀ ਮਾਤਰਾ 'ਚ ਹੈਗਾ। ਖੁੱਲ੍ਹੇ ਖੁੱਲ੍ਹੇ ਪਏ ਹੋਣ ਕਰਕੇ ਇਹਨਾਂ ਵਿੱਚ ਅੰਤਰਸੈਲੀ ਥਾਂ ਕਾਫੀ ਹੁੰਦੀ ਹੈ। ਸੋ ਸੈੱਲਾਂ ਵਿੱਚ ਥਾਂ ਵੀ ਹੈਗੀ, ਅੰਤਰਸੈਲੀ ਥਾਂ ਜ਼ਿਆਦਾ ਹੈ, ਖੁੱਲ੍ਹੇ ਖੁੱਲ੍ਹੇ ਹੁੰਦੇ ਨੇ। ਇਹ ਟਿਸ਼ੂ ਆਮ ਤੌਰ 'ਤੇ ਭੋਜਨ ਜਮ੍ਹਾਂ ਕਰਦਾ ਹੈ। ਕਈ ਵਾਰੀ ਇਸ ਵਿੱਚ ਕਲੋਰੋਫਿਲ ਹੁੰਦੀ ਹੈ, ਜਿਹਦੇ ਨਾਲ ਬੱਚਿਓ ਹਰਾ ਰੰਗ ਜਿਹੜਾ ਹੁੰਦਾ ਪੱਤਿਆਂ ਦਾ, ਤਣਿਆਂ ਦਾ, ਹੈ ਨਾ, ਜਿਹਦੇ ਨਾਲ ਉਹ ਧੁੱਪ ਦੇ ਨਾਲ ਤੇ ਕਾਰਬਨ ਡਾਈਆਕਸਾਈਡ ਲੈ ਕੇ ਭੋਜਨ ਬਣਦਾ। ਸੋ ਕਈ ਵਾਰ ਇਹਨਾਂ 'ਚ ਕਲੋਰੋਫਿਲ ਹੁੰਦੀ ਹੈ ਅਤੇ ਇਹ ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਫੋਟੋਸਿੰਥੇਸਿਸ ਕਹਿੰਦੇ ਆ, ਕਰਦਾ ਹੈ। ਫਿਰ ਇਹ ਕਲੋਰਨਕਾਈਮਾ ਟਿਸ਼ੂ ਅਖਵਾਉਂਦਾ ਹੈ। ਮਤਲਬ ਫਿਰ ਇਹਦਾ ਨਾਂ, ਮਤਲਬ ਪੇਰਨਕਾਈਮਾ ਦੇ ਵਿੱਚ ਜਦੋਂ ਕਲੋਰੋਫਿਲ ਹੋਵੇ ਤੇ ਫਿਰ ਇਹਨੂੰ ਕਲੋਰਨਕਾਈਮਾ ਕਹਿ ਦਿੰਦੇ ਨੇ, ਠੀਕ ਹੈ। ਤੇ ਜਲੀ ਪੌਦਿਆਂ ਵਿੱਚ ਪੇਰਨਕਾਈਮਾ ਟਿਸ਼ੂ ਵਿੱਚ ਹਵਾ ਭਰੀਆਂ ਖੋਲਾਂ, ਏਅਰ ਕੈਵਿਟੀਜ਼, ਖੋੜਾਂ ਜਾਂ ਖੋਲਾਂ ਹੁੰਦੀਆਂ ਹਨ ਜੋ ਤਰਨ 'ਚ ਮਦਦ ਕਰਦੀਆਂ ਹਨ। ਹਵਾ ਭਰੀ ਹੁੰਦੀ ਹੈ ਤੇ ਜਦੋਂ ਗੁਬਾਰਾ ਤਰਦਾ ਹੈ ਤੇ ਉਹ ਖੋਲਾਂ ਹਵਾ ਨਾਲ ਭਰੀਆਂ ਹੁੰਦੀਆਂ, ਉਹਨਾਂ ਫਿਰ ਬੂਟੇ ਜਿਹੜੇ ਨੇ, ਜਲੀ ਪੌਦੇ, ਉਹ ਤਰਦੇ ਰਹਿੰਦੇ ਨੇ। ਅਜਿਹੇ ਪੇਰਨਕਾਈਮਾ ਨੂੰ ਏਅਰਨਕਾਈਮਾ ਕਹਿੰਦੇ ਹਨ। ਸੋ ਬੱਚਿਓ ਇਹ ਦੇਖਣਾ ਕਿ ਪੇਰਨਕਾਈਮਾ ਮੂਲ ਜਿਹੜਾ ਹੈਗਾ ਉਹ 'ਚ ਜੇ ਕਲੋਰੋਫਿਲ ਹੋ ਜਾਏ ਤੇ ਫਿਰ ਉਹਨੂੰ ਕਹਿੰਦੇ ਨੇ ਕਲੋਰਨਕਾਈਮਾ। ਮਤਲਬ ਕਿ ਕਲੋਰਨਕਾਈਮਾ ਪੇਰਨਕਾਈਮਾ ਦੀ ਹੀ ਇੱਕ ਕਿਸਮ ਹੈ। ਜਿਹੜੇ ਪੌਦੇ ਨਹਿਰਾਂ ਵਿੱਚ ਹੁੰਦੇ ਨੇ, ਛੱਪੜਾਂ ਵਿੱਚ ਹੁੰਦੇ ਨੇ, ਸਮੁੰਦਰਾਂ ਵਿੱਚ ਹੁੰਦੇ ਨੇ, ਉਹਦੇ ਵਿੱਚ ਕੀ ਹੁੰਦਾ ਕਿ ਇਹ ਹਵਾ ਨਾਲ ਭਰੀਆਂ ਥੈਲੀਆਂ ਹੁੰਦੀਆਂ ਨੇ, ਖੋਲਾਂ ਹੁੰਦੀਆਂ ਨੇ, ਖਾਲੀ ਥਾਂ ਹੁੰਦੇ ਨੇ, ਹਵਾ ਨਾਲ ਭਰੇ ਹੁੰਦੇ ਨੇ, ਉਹ ਪੌਦੇ ਨੂੰ ਤਰਨ 'ਚ ਮਦਦ ਕਰਦੇ ਨੇ। ਫਿਰ ਇਹਨੂੰ ਏਅਰਨਕਾਈਮਾ ਕਿਹਾ ਜਾਂਦਾ। ਸੋ ਏਅਰਨਕਾਈਮਾ ਅਤੇ ਕਲੋਰਨਕਾਈਮਾ ਇਹ ਪੇਅਰਨਕਾਈਮਾ ਦੀਆਂ ਹੀ ਅਗਲੀਆਂ ਸ਼ਾਖਾਵਾਂ ਕਹਿ ਲਓ, ਉਹਦੀਆਂ ਕਿਸਮਾਂ ਨੇ, ਠੀਕ ਹੈ। ਇਹ ਦੇਖੋ ਬੱਚਿਓ, ਇਹ ਖਾਲੀ ਥਾਵਾਂ ਦੇਖੋ, ਇਹ ਖਾਲੀ ਅੰਤਰਸੈਲੀ ਥਾਂ ਦੇਖੋ। ਸੋ ਇਹ ਤੁਹਾਡੀ ਕਿਤਾਬ 'ਚ ਲਈ ਹੈ ਫੋਟੋ ਪੇਅਰਨਕਾਈਮਾ, ਠੀਕ ਹੈ। ਫਿਰ ਆ ਗਿਆ Collenchyma, ਅਗਲੀ ਕਿਸਮ। Collenchyma ਬਾਰੇ ਸੰਖੇਪ ਚਾਨਣਾ ਪਾਓ। Collenchyma ਇੱਕ ਸਥਾਈ ਟਿਸ਼ੂ ਹੈ ਜੋ ਪੌਦਿਆਂ ਵਿੱਚ ਲਚੀਲੇਪਨ ਦਾ ਗੁਣ ਮੁਹੱਈਆ ਕਰਦਾ ਹੈ। ਸੋ ਲਚੀਲਾਪਨ ਇਹਦੇ ਕਰਕੇ ਹੁੰਦਾ ਹੈ। ਇਹ ਖਾਸ ਕਰਕੇ ਤੰਦੜਿਆਂ, ਜਿਹਨੂੰ ਗੰਦਲਾਂ ਕਹਿ ਦਿੰਦੇ ਆਪਾਂ, ਗੰਦਲਾਂ ਵੀ ਕਹਿ ਦਿੰਦੇ ਹਾਂ, ਤੰਦੜਿਆਂ, ਟੈਂਡਰਿਲਸ ਅਤੇ ਤਣੇ ਨੂੰ ਬਿਨਾਂ ਟੁੱਟੇ ਮੁੜਨ ਲਈ ਯੋਗ ਬਣਾਉਂਦਾ ਹੈ। ਤੇ ਤਣਾ ਜਾਂ ਜਿਹੜੀਆਂ ਗੰਦਲਾਂ ਨੇ ਮੁੜ ਜਾਂਦੀਆਂ, ਟੁੱਟਦੀਆਂ ਨਹੀਂ ਹੈਗੀਆਂ। ਉਹ ਜਿਹੜੀ ਗੁਣ ਹੈਗਾ ਉਹ Collenchyma ਕਰਕੇ ਹੁੰਦਾ ਹੈ। ਇਹ ਪੌਦਿਆਂ ਨੂੰ ਸਹਾਰਾ ਅਤੇ ਮਜ਼ਬੂਤੀ ਵੀ ਦਿੰਦਾ ਹੈ। ਇਹ ਪੱਤਿਆਂ ਦੀਆਂ ਡੰਡੀਆਂ ਵਿੱਚ Epidermis ਦੇ ਥੱਲੇ ਵੀ ਮਿਲਦਾ ਹੈ, ਠੀਕ ਹੈ। ਜਿਹੜੀ ਪੱਤੇ ਦੀਆਂ ਡੰਡੀਆਂ ਹੁੰਦੀਆਂ ਜਿਹੜੀਆਂ, ਪੱਤੇ ਤੇ ਛੋਟੀ ਡੰਡੀ ਹੁੰਦੀ ਹੈ, ਉਹ ਫਿਰ ਗੰਦਲ ਨਾਲ ਜੁੜੀ ਹੁੰਦੀ ਹੈ। ਸੋ ਉਹਦੇ ਥੱਲੇ ਵੀ ਹੈ, Epidermis ਦੇ ਥੱਲੇ ਮਿਲਦਾ। Epidermis ਬਾਰੇ ਅਸੀਂ ਅੱਗੇ ਗੱਲ ਕਰਾਂਗੇ। ਇਸ ਟਿਸ਼ੂ ਦੇ ਸੈੱਲ ਜਿਉਂਦੇ, ਲੰਬੂਤਰੇ, ਭਾਵ ਲੰਬੇਦਾਰ ਹੁੰਦੇ ਨੇ, ਲੰਬੂਤਰੇ ਅਤੇ ਕਿਤੇ ਕਿਤੇ ਕੰਡਿਆਂ ਤੋਂ, ਕਿਨਾਰਿਆਂ ਤੋਂ ਮੋਟੇ ਹੁੰਦੇ ਹਨ। ਇਹਨਾਂ ਵਿੱਚ ਅੰਤਰਸੈਲੀ ਥਾਂ ਬਹੁਤ ਘੱਟ ਹੁੰਦੀ ਹੈ। ਪੇਅਰਨਕਾਈਮਾ ਵਿੱਚ ਜ਼ਿਆਦਾ ਸੀ, ਇਹ 'ਚ ਘੱਟ ਹੁੰਦੀ ਹੈ। ਇਹ ਦੇਖੋ, ਇਹ ਆ ਗਿਆ ਬੱਚਿਓ Collenchyma. ਇਹ ਦੇਖੋ, ਭਿੱਤੀ ਦੀ ਮੋਟਾਈ, ਸੈੱਲ ਕੰਧ ਦੀ, ਕੇਂਦਰਕ, ਰਸਧਾਨੀ ਤੇ ਸੈੱਲ ਭਿੱਤੀ, ਠੀਕ ਹੈ ਜੀ। ਆਓ ਅੱਗੇ ਚੱਲੀਏ। ਇਹ ਤੁਹਾਡੀ ਕਿਤਾਬ 'ਚ ਫੋਟੋ ਲਈ ਹੈ Collenchyma ਦੀ। ਤੁਸੀਂ Sclerenchyma ਬਾਰੇ ਕੀ ਜਾਣਦੇ ਹੋ? ਇਹ ਤੀਜੀ ਕਿਸਮ ਆ ਗਈ ਹੁਣ ਸਥਾਈ ਟਿਸ਼ੂ ਦੀ। ਇਹ ਪੌਦੇ ਨੂੰ ਮਜ਼ਬੂਤ ਅਤੇ ਸਖਤ ਬਣਾਉਣ ਵਾਲਾ ਇੱਕ ਹੋਰ ਸਥਾਈ ਟਿਸ਼ੂ ਹੈ। ਮਜ਼ਬੂਤੀ ਹੁੰਦਾ ਤੇ ਸਖਤੀ, ਨਿੱਗਰਪਨ ਜਿਹੜਾ ਹੁੰਦਾ ਹੈ, ਹਨਾ। ਮਸਲਨ ਨਾਰੀਅਲ ਦੀ ਛਿੱਲੜ Sclerenchyma ਟਿਸ਼ੂ ਦੀ ਬਣੀ ਹੁੰਦੀ ਹੈ। ਨਾਰੀਅਲ ਦੇ ਬਾਹਰ ਜਿਹੜਾ ਛਿੱਲੜ ਹੁੰਦਾ ਉਹ Sclerenchyma ਟਿਸ਼ੂ ਹੁੰਦਾ ਹੈ। Collenchyma ਦੇ ਉਲਟ, ਉਹਦੇ ਉਲਟ ਇਸ ਟਿਸ਼ੂ ਦੇ ਸੈੱਲ ਨਿਰਜਿੰਦ ਹੁੰਦੇ ਹਨ। Collenchyma ਜਿਉਂਦੇ ਹੁੰਦੇ ਹਨ, ਇਹ 'ਚ ਮਰੇ ਹੁੰਦੇ ਨੇ। ਇਹ ਲੰਬੇ ਅਤੇ ਪਤਲੇ ਹੁੰਦੇ ਹਨ ਕਿਉਂਕਿ ਲਿਗਨਿਨ ਜੰਮਣ ਕਰਕੇ, ਲਿਗਨਿਨ ਇੱਕ ਪਦਾਰਥ ਹੁੰਦਾ ਬੱਚਿਓ, ਜੰਮਣ ਕਰਕੇ ਇਹਨਾਂ ਦੀਆਂ ਕੰਧਾਂ ਮੋਟੀਆਂ ਹੋ ਜਾਂਦੀਆਂ ਹਨ, ਠੀਕ ਹੈ ਨਾ। ਕਈ ਵਾਰੀ ਸੈੱਲ ਕੰਧਾਂ ਇੰਨੀਆਂ ਮੋਟੀਆਂ ਹੋ ਜਾਂਦੀਆਂ ਹਨ ਕਿ ਸੈੱਲ ਅੰਦਰ ਕੋਈ ਖਾਲੀ ਥਾਂ ਨਹੀਂ ਰਹਿ ਜਾਂਦੀ। ਭਾਵ ਜਿਹੜੀ ਮੋਟਾਈ ਹੈਗੀ ਉਹ ਖਾਲੀ ਥਾਂ ਨੂੰ ਢੱਕ ਲੈਂਦੀ ਹੈ। ਇਹ ਟਿਸ਼ੂ ਤਣੇ, ਵਹਿਣੀ ਟਿਸ਼ੂ ਦੀਆਂ ਗਠੜੀਆਂ ਦੇ ਦੁਆਲੇ, ਪੱਤਿਆਂ ਦੀਆਂ ਸ਼ਿਰਾਵਾਂ ਜਿਹਨੂੰ ਵੇਨਸ ਕਹਿੰਦੇ ਹਾਂ, ਵੇਨਸ ਅਤੇ ਬੀਜਾਂ ਦੇ ਸਖਤ ਛਿਲਕੇ ਵਿੱਚ ਹੁੰਦਾ ਹੈ, ਠੀਕ ਹੈ। ਇਹ ਪੌਦੇ ਦੇ ਹਿੱਸਿਆਂ ਨੂੰ ਮਜ਼ਬੂਤੀ ਪ੍ਰਦਾਨ ਕਰਦਾ ਹੈ।
ਇਹ ਦੇਖੋ ਬੱਚਿਓ, ਇਹ ਆ ਗਿਆ ਤੁਹਾਡਾ ਸਕਲੈਰਨਕਾਈਮਾ। ਇਹ ਹੈਗੀ ਹੈ ਲੇਟਵੀਂ ਕਾਟ, ਭਾਵ ਲੇਟਵੇਂ ਰੂਪ 'ਚ ਜਿਹੜੇ ਅਸੀਂ ਕੱਟੀਏ ਤੇ ਇਹ ਉਹ ਇੱਦਾਂ ਨਜ਼ਰ ਆਏਗਾ, ਕਾਟ ਉਹਦੀ ਇੱਦਾਂ ਨਜ਼ਰ ਆਏਗੀ। ਤੇ ਜੇ ਲੰਬੇ ਦਾ ਨੂੰ ਕੱਟੀਏ, ਖੜਵੀਂ ਕਾਟ ਕਰੀਏ ਤੇ ਫਿਰ ਇੱਦਾਂ ਨਜ਼ਰ ਆਏਗਾ, ਠੀਕ ਹੈ। ਆਓ ਦੇਖੀਏ ਹੁਣ, ਇਹ ਵੀ ਤੁਹਾਡੀ ਕਿਤਾਬ 'ਚੋਂ ਫੋਟੋਆਂ ਲਈਆਂ। ਹੁਣ ਆ ਗਿਆ Epidermis ਬਾਰੇ ਸੰਖੇਪ ਵਿੱਚ ਲਿਖੋ, ਠੀਕ ਹੈ। ਇਹ ਸੈੱਲਾਂ ਦੀ ਸਭ ਤੋਂ ਬਾਹਰੀ ਅਤੇ ਆਮ ਤੌਰ ਤੇ ਇਕਹਿਰੀ ਇੱਕ ਪਰਤ, ਇਕਹਿਰੀ ਪਰਤ ਹੈ। ਪੌਦੇ ਦੀ ਸਾਰੀ ਸਤ੍ਹਾ ਇਸ ਰੱਖਿਆਤਮਕ ਪਰਤ ਦੀ ਬਣੀ ਹੁੰਦੀ ਹੈ, ਸਾਰੀ ਸਤ੍ਹਾ। ਪੌਦੇ ਦੇ ਹਵਾਹਾਰ ਹਿੱਸੇ, ਹਵਾ ਜਿਹੜੇ ਮਿੱਟੀ ਦੇ ਉੱਪਰ ਜਿਹੜੇ ਹਵਾ ਵਿੱਚ ਨੇ, ਹਵਾਹਾਰ ਹਿੱਸਿਆਂ ਦੇ Epidermis ਸੈੱਲ ਤਿਲਕਵੀਂ ਜਲ ਰੋਕੂ ਤਹਿ ਬਣਾਉਂਦੇ ਹਨ। ਇੱਕ ਉਹ ਪਦਾਰਥ ਬਣਾਉਂਦੇ ਨੇ, ਜਦੋਂ ਤਿਲਕਵਾਂ ਹੁੰਦਾ ਤੇ ਜਲ ਨੂੰ ਰੋਕ ਲੈਂਦਾ ਹੈ, ਵਾਟਰ ਰੈਜ਼ਿਸਟੈਂਟ ਕਹਿ ਲਓ, ਵਾਟਰ ਰਿਪੈਲੈਂਟ ਕਹਿ ਲਓ। ਇਹ ਤਹਿ ਪਾਣੀ ਦੀ ਹਾਨੀ, ਉਹਨਾਂ ਪਾਣੀ ਵੀ ਨਿਕਲ ਨਹੀਂ ਪਾਉਂਦਾ, ਪਾਣੀ ਨੂੰ ਰੋਕ ਕੇ ਰੱਖਦੇ ਆ। ਪਾਣੀ ਦੀ ਹਾਨੀ, ਪਰਜੀਵੀ ਉੱਲੀਆਂ ਦੇ ਹੱਲੇ, ਮਤਲਬ ਇੱਕ ਕਿਸਮ ਬੈਰੀਅਰ ਦਾ ਕੰਮ, ਰੋਕੂ ਕੰਮ ਕਰਦਾ ਨਾ ਉਹ, ਉਹਦੀ ਪਰਤ ਜਿਹੜੀ ਹੈਗੀ ਹੈ ਉਹ ਇੱਕ ਕਿਸਮ ਦਾ ਮਤਲਬ ਕਿ ਪਰਦੇ ਦਾ ਕੰਮ ਕਰਦੀ ਹੈ। ਉੱਲੀਆਂ ਦੇ ਹੱਲੇ ਅਤੇ ਸੱਟ ਫੇਟ ਤੋਂ ਪੌਦੇ ਦਾ ਬਚਾਅ ਕਰਦੀ ਹੈ, ਠੀਕ ਹੈ। Epidermis ਟਿਸ਼ੂ ਦੇ ਸੈੱਲ ਢੁਕਵੀਂ ਸੁਰੱਖਿਆ ਮੁਹੱਈਆ ਕਰਨ ਲਈ ਬਿਨਾਂ ਅੰਤਰਸੈਲੀ ਥਾਂ ਦੇ ਲਗਾਤਾਰ ਪਰਤ ਬਣਾਉਂਦੇ ਹਨ। ਇਹਨਾਂ 'ਚ ਅੰਤਰਸੈਲੀ ਥਾਂ ਨਹੀਂ ਹੁੰਦੀ ਵੀ ਕੋਈ ਵੀ ਮਗੋਰਾ ਜਾਂ ਕੋਈ ਖਾਲੀ ਥਾਂ ਨਾ ਰਹਿ ਜਾਏ ਜਿਹਦੇ ਰਾਹੀਂ ਉੱਲੀ ਵੜ ਸਕੇ ਜਾਂ ਪਾਣੀ ਦੀ ਹਾਨੀ ਹੋ ਸਕੇ, ਹੈ ਨਾ, ਜਾਂ ਕੋਈ ਸੱਟ ਫੇਟ ਲੱਗ ਸਕੇ। ਸੋ ਪੂਰਨ ਸੁਰੱਖਿਆ ਦੇਣ ਲਈ ਅੰਤਰਸੈਲੀ ਥਾਂ ਨਹੀਂ ਹੁੰਦੀ। ਜ਼ਿਆਦਾਤਰ ਇਹ ਸੈੱਲ ਪੱਧਰੇ ਹੁੰਦੇ ਹਨ, ਭਾਵ ਉੱਚੇ ਨੀਵੇਂ ਨਹੀਂ ਹੁੰਦੇ, ਪੱਧਰੇ, ਮਤਲਬ ਕਿ ਉਹ 'ਚ ਕੋਈ ਉਤਾਰ ਚੜ੍ਹਾਅ ਨਹੀਂ ਹੁੰਦਾ। ਅਤੇ ਇਹਨਾਂ ਦੀਆਂ ਬਾਹਰੀ ਅਤੇ ਬਗਲ ਵਾਲੀਆਂ ਕੰਧਾਂ ਅੰਦਰਲੀਆਂ ਕੰਧਾਂ ਤੋਂ ਮੋਟੀਆਂ ਹੁੰਦੀਆਂ ਹਨ। ਪਾਣੀ ਦੀ ਬਚਤ ਨੂੰ ਲੈ ਕੇ ਖੁਸ਼ਕ ਥਾਵਾਂ 'ਚ ਇਹ ਕੰਧਾਂ ਹੋਰ ਵੀ ਮੋਟੀਆਂ ਹੋ ਸਕਦੀਆਂ ਹਨ। ਮਾਰੂਥਲਾਂ ਵਿੱਚ, ਸੁੱਕੇ ਥਾਵਾਂ ਵਿੱਚ ਇਹ ਕੰਧਾਂ ਹੋਰ ਜ਼ਿਆਦਾ ਮੋਟੀਆਂ ਹੋ ਜਾਂਦੀਆਂ ਤਾਂ ਕਿ ਪਾਣੀ ਦਾ ਹੋਰ ਜ਼ਿਆਦਾ ਬਚਾਅ ਹੋ ਸਕੇ। ਫਿਰ ਅੱਗੇ ਜੜ੍ਹਾਂ ਦੇ ਐਪੀਡਰਮਲ ਸੈੱਲ, Epidermis ਜਿਹੜੇ ਸੈੱਲ ਨੇ ਜੜ੍ਹਾਂ ਵਾਲੇ ਵਿੱਚ ਲੰਬੀਆਂ ਧਾਗੇ ਵਰਗੀਆਂ ਰਚਨਾਵਾਂ ਕਿਉਂ ਹੁੰਦੀਆਂ ਹਨ? ਤੁਸੀਂ ਦੇਖਣਾ ਬੱਚਿਓ, ਜੜ੍ਹਾਂ ਦੇ ਥੱਲੇ ਜਿਹੜੇ ਹੁੰਦੇ ਨੇ ਉਹ 'ਚ ਲੰਬੇ ਲੰਬੇ ਵਾਲ ਜਿਹੇ ਲੱਗੇ ਹੁੰਦੇ ਨੇ ਨਾ, ਵਾਲ ਹੁੰਦੇ ਨੇ ਬੜੇ ਸਾਰੇ। ਜੜ੍ਹਾਂ ਦੇ ਐਪੀਡਰਮਲ ਸੈੱਲਾਂ ਦਾ ਕੰਮ ਮਿੱਟੀ 'ਚੋਂ ਪਾਣੀ ਨੂੰ ਸੋਖਣਾ ਹੈ। ਸੋ ਇਹ ਕਿਸੇ ਕਾਰਜ ਕਰਕੇ ਹੁੰਦੇ ਨੇ, ਇਹਨਾਂ ਦਾ ਕੋਈ ਮਕਸਦ ਹੁੰਦਾ ਹੈ। ਸੋ ਮਕਸਦ ਨੂੰ ਸਮਝਣ ਲਈ ਪਹਿਲੇ ਅਸੀਂ ਦੇਖੀਏ ਕਿ ਐਪੀਡਰਮਲ ਸੈੱਲ ਜਿਹੜੇ ਨੇ ਜੜ੍ਹਾਂ ਦੇ, ਉਹਨਾਂ ਦਾ ਕੀ ਕੰਮ ਹੁੰਦਾ ਹੈ। ਜੜ੍ਹਾਂ ਦੇ ਐਪੀਡਰਮਲ ਸੈੱਲਾਂ ਦਾ ਕੰਮ ਮਿੱਟੀ 'ਚੋਂ ਪਾਣੀ ਨੂੰ ਸੋਖਣਾ ਹੈ। ਇਹਨਾਂ ਸੈੱਲਾਂ ਵਿੱਚ ਲੰਬੀਆਂ ਧਾਗੇ ਵਰਗੀਆਂ ਰਚਨਾਵਾਂ, ਜਿਹਨਾਂ ਨੂੰ ਜੜ੍ਹ ਵਾਲ ਕਹਿੰਦੇ ਨੇ, ਜਿਹਨਾਂ ਨੂੰ ਜੜ੍ਹ ਵਾਲ ਕਹਿੰਦੇ ਹਨ, ਪਾਣੀ ਨੂੰ ਸੋਖਣ ਲਈ ਲੋੜੀਂਦਾ ਖੇਤਰ ਵੱਲ ਵਧਾ ਦਿੰਦੀਆਂ ਹਨ।
ਜਿਹੜੇ ਵਾਲ ਹੁੰਦੇ ਨੇ, ਧਾਗੇ ਵਾਲੀ ਰਚਨਾਵਾਂ ਹੁੰਦੀਆਂ ਨੇ, ਉਹਨਾਂ ਕੀ ਹੈ ਕਿ ਉਹਨਾਂ ਦੀ ਪਹੁੰਚ ਮਿੱਟੀ ਤੱਕ ਜ਼ਿਆਦਾ ਹੋ ਜਾਂਦੀ ਹੈ, ਉਹ ਖੇਤਰਫਲ ਵੱਧ ਜਾਂਦਾ ਜਿਹੜਾ ਮਿੱਟੀ ਦੇ ਸੰਪਰਕ ਵਿੱਚ ਆਉਂਦਾ, ਫਿਰ ਉਹਦੇ ਰਾਹੀਂ ਪਾਣੀ ਸੋਖਣਾ ਜ਼ਿਆਦਾ ਵਧੀਆ ਹੋ ਜਾਂਦਾ। ਇਸ ਨਾਲ ਪਾਣੀ ਸੋਖਣ ਦਾ ਕਾਰਜ ਜ਼ਿਆਦਾ ਯੋਗ ਢੰਗ ਨਾਲ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਬੱਚਿਓ, ਅਸੀਂ ਵਿਗਿਆਨ ਦੀ ਪੜ੍ਹਾਈ ਕਰਕੇ ਅਸੀਂ ਇੱਦਾਂ ਮਤਲਬ ਕਾਰਨ ਦਲੀਲ ਨਾਲ ਸਮਝ ਕੇ ਜਿਹੜੀਆਂ ਗੱਲਾਂ ਨੇ ਇੱਦਾਂ ਸਿੱਖਦੇ ਹਾਂ ਕਿ ਉਹ ਜੜ੍ਹਾਂ ਦੇ ਜਿਹੜੇ ਵਾਲ ਹੁੰਦੇ ਨੇ, ਅਸਲ ਵਿੱਚ ਉਹ ਖੇਤਰਫਲ ਵਧਾ ਦਿੰਦੇ ਨੇ, ਜਿਹਦੇ ਨਾਲ ਮਿੱਟੀ 'ਚੋਂ ਪਾਣੀ ਸੋਖਣਾ ਸੌਖਾ ਹੋ ਜਾਂਦਾ ਜੜ੍ਹਾਂ ਵਾਸਤੇ। ਸੋ ਐਸੀ ਪਿਆਰੇ ਵਿਦਿਆਰਥੀਓ, ਅਗਲੇ 5 ਸਵਾਲ ਤੁਸੀਂ ਇਸ ਅਧਿਆਇ ਦੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।